ਦਸ ਹਜ਼ਾਰ ਦੇ
ਹਾਂ ਮੱਥਾ ਮਾਰਾਂ ਮੈਂ ਕੁਛ
ਮਾਂ ਨਾ ਆਪਾਂ ਤੁਹਾਨੂੰ ਮੋੜਨਾ ਦੱਸ ਯਾਰ ਜਿੱਥੇ ਆ ਗਈ।
ਯਾਰ ਹੁਣ ਨਾ ਮੋੜੀਆਂ ਦਾ ਪਹਿਲਾਂ ਤੂੰ ਯਾਰ ਬੋਣੀ ਦਾ ਕੰਮ ਸੀ ਮੇਰਾ ਯਾਰ।
ਨਹੀਂ, ਮੈਂ ਤੈਨੂੰ ਮੋੜਿਆ ਮੈਂ ਤੈਨੂੰ ਸਾਢੇ ਬਾਰਾਂ ਦਾ ਰਾਹ ਚਲਿਆ ਗਿਆ ਫਿਰ।
ਯਾਰ ਕੋਈ ਨਹੀਂ ਕੋਈ ਨੀ, ਹੋ ਗਈ ਹੋ ਗਈ ਯਾਰ।
ਹੁਣ ਫਿਰ ਬਣਾ ਲਾ, ਖੜਾ ਹੀ ਮਾਰ।
ਤੂੰ ਕਹ ਵੀ ਨਹੀਂ, ਗਿਆਰਾਂ ਤੋਂ ਤਾਂ ਆਉਣਾ ਹੀ ਨਹੀਂ ਲੋਟ।
ਤੂੰ ਤਾਂ ਮੇਰਾ ਪੰਜ ਸੌ ਰੁਪਇਆ ਖਰਾਬ ਕਰਤਾ ਯਾਰ।
ਦੇ।
ਹੈਂ ਲੈ ਹੁਣ ਐ ਕਰ ਯਾਰ, ਮਾਲ ਵਿਕਦਾ ਚੰਗਾ ਰਹਿੰਦਾ ਹੈਗਾ।
ਨਹੀਂ ਨਹੀਂ, ਆਪਾਂ ਤਾਂ ਵੇਚਣਾ ਹੀ ਆਪਾਂ
ਜੋ ਵੇਚਣਾ ਫਿਰ ਵਿਕਦਾ ਚੰਗਾ ਰਹਿੰਦਾ ਹੈਗਾ।
ਵੇਚਣਾ ਹੀ ਆ।
ਜੇ ਭਾਈ ਮੋੜ ਕੇ ਲਿਆਣਾਗਾ ਫੇਰ ਮੁੱਲ ਕਰੀ ਜਾ ਕਿੰਨਾ ਮਰਜੀ।
ਤੋਂ ਗੱਲ
ਤੂੰ ਸਹੀ ਇੱਕ ਗੱਲ ਦੱਸ ਵੀ ਤੂੰ ਕਿਹੜਾ ਤੈਨੂੰ ਜੰਮੀ ਦਿੰਦਾ ਕੋਈ ਇੱਕ ਚੀਜ਼ ਜ਼ਰੂਰ ਵੜਦੇ ਯਾਰ।
ਆ ਲੈ।
ਸੋਲਾਂ ਹਜ਼ਾਰ ਦੀਆਂ ਪੱਠਾਂ ਦੇ ਦੇ ਹੁਣ ਆਪਾਂ ਤਾਂ ਉਹ ਜਾਂ ਕੋਈ ਰੱਖਦੇ ਨਹੀਂ ਹੁਣ ਤਾਂ।
ਅੱਠ ਅੱਠ ਹਜ਼ਾਰ ਦੇ ਫਿਰ ਇਹਨੂੰ ਲੱਡਣ ਕੀ ਲੱਡੂ ਯਾਰ।
ਨਹੀਂ, ਉਹ ਤਾਂ ਹੁਣ ਕੋਈ ਵੇਖ ਲਓ ਯਾਰ, ਪਰਲੀ ਮੈਂ ਔਰਲੀ ਮਾੜੀ ਜਿਹੀ ਹੋਣੀ ਆ।
ਕਿਰਾਏ ਸੱਤ ਅੱਠ ਕਿਲੋ ਦੀ ਪੱਠਾ ਕੀ ਕਰੇਗਾ? ਉਹ ਵੇਚੀਆਂ ਕੱਟਣਾ ਨੂੰ ਕੱਟਣਾ ਲਾ ਲਾ ਸੱਤ ਅੱਠ ਲੱਖ ਬਾਈ ਹਜ਼ਾਰ ਪੰਦਰਾਂ ਸੋਲਾਂ ਕਿਲੋ।
ਜਿੱਥੇ ਆਪਾਂ ਰੱਖ ਕੇ ਕਰਨਾ।
ਨਾ ਜਾਇਜ਼ ਮੰਗਿਆ ਬਾਈ, ਨਜਾਇਜ਼।
ਤੂੰ ਆਪ ਹੀ
ਨਹੀਂ ਮੈਂ ਕਹਾਂ ਤੁਸੀਂ ਜਾਇਜ਼ ਮੰਗ ਲਿਆ।
ਤੁਸੀਂ ਆਪ ਹੀ ਸਿਆਣੇ ਜਾਇਜ਼
ਉਹਨੇ ਦਸ ਹਜ਼ਾਰ ਰੁਪਇਆ ਲਾਇਆ।
ਫਿਰ ਉਹ ਤਾਂ ਤੁਹਾਨੂੰ ਵੀ ਪਤਾ ਵੀ ਦਸ ਹਜ਼ਾਰ ਦੀਆਂ ਹੈਗੀਆਂ, ਤੁਸੀਂ ਆਪ ਹੀ ਦੱਸ
ਲੈ ਸਾਢੇ ਦਸ ਹਜ਼ਾਰ ਪਾ ਦੇ।
ਨਹੀਂ।
ਗਿਆਰਾਂ ਹਜ਼ਾਰ ਰੁਪਇਆ ਪਾ।
ਜਿਹੜੀ ਆਪਾਂ ਤੁਹਾਨੂੰ ਗੱਲ ਜਿਹੜੀ ਲ- ਲੱਗਦੀ ਜੀ ਹੋਵੇ ਨਾ, ਆਪਾਂ ਉਹੀ ਕਰਦੇ ਨੇ। ਆਪਾਂ ਬਾਹਲਾ ਲੰਮਾ ਰਾਹ ਨਹੀਂ ਹੁਣ ਇਹਨਾਂ 'ਚ ਰੱਖਿਆ।
ਆ ਫੜ, ਦੇਣਾ ਦੇਣੀ ਨਹੀਂ ਪਈ। ਦੇਖ ਮੱਥਾ ਮੈਂ ਮਾਰ ਗਿਆ, ਕਿਹਨੂੰ ਮਰਜ਼ੀ ਫੜਾ ਦੀ ਯਾਰ।
ਮੈਂ ਆਣਾ ਨਹੀਂ, ਆਪਾਂ ਮੱਥਾ ਜੇ ਤੂੰ ਮਾਰੇ ਸਹੀ ਆਪਾਂ ਟਿਕਾਣੇ ਤੇ ਆਪਾਂ ਉਹਦੇ ਤੈਨੂੰ ਕਹਿੰਦਾ
ਜਾਂ ਪੂਰੇ ਬਾਰਾਂ ਦੇ ਪੱਠਾ ਪਾ ਦਈਏ ਪੋਣੀ ਯਾਰ।
ਆ ਜਾ ਚਾਚੇ ਦੁਕਾਨ ਲੈ ਕੇ ਆਪਣੀ।
ਦੇਖ ਜਿਹਦਾ ਤੇਰੇ ਬਾਰਾਂ ਹਜ਼ਾਰ ਤੇ ਲੈਣਾ ਲੈ ਹੁਣ ਤੂੰ ਮੈਂ ਲੈ ਐ ਕਰੀਏ, ਤੂੰ ਗੇੜਾ ਦੇ ਕੇ ਆ ਜੀ, ਲੈ ਬਠਾਉ ਦੀ ਨਿਕਲ ਜਾਣਗੀਆਂ ਇਹ।
ਵਿਕ ਜਾਣੀ।
ਨਹੀਂ, ਆਪਾਂ ਤਾਂ ਜਿੱਥੇ ਆਪਣੇ ਮਨ ਤੇ ਹੋਈਆਂ ਪੁੱਤ ਤੋਂ।
ਯਾਰ ਮੈਂ ਨਹੀਂ ਨਹੀਂ ਐ ਨਹੀਂ ਗੱਲ ਹੈਗੀ।
ਤੁਸੀਂ ਤੋਂ ਤੁਸੀਂ ਆਪ ਸਿਆਣੇ ਆ, ਜੇ ਪੱਠਾਂ ਬਾਰਾਂ ਦੀਆਂ।
ਮੈਂ ਤਾਂ ਬਰਾਬਰ ਤੋਂ ਰਾਜੀ ਮੈਂ ਤੋਂ ਲੈਣੀ ਯਾਰ। ਆਪਣੇ ਤਾਂ ਖੱਬ ਹੋਈ ਸੀ ਵਧੀਆ। ਤੇਰਾ ਮੂੰਹ ਦਾ
ਬਿਲਕੁਲ ਬਿਲਕੁਲ, ਕੋਈ ਗੱਲ
ਮੈਂ ਤਾਂ ਪਾਣੀ ਦਾ ਹੈਗਾ।
ਆ ਵੀ ਗੱਲ ਤਾਂ ਤੇਰਾ ਸਹਿਮਤ ਆ ਸੀ, ਤੇਰਾ ਸਹਿਮਤ ਆ ਮੈਂ, ਤੂੰ ਤਾਂ ਕਾਲਾ ਬੰਦਾ।
ਬਸ ਬਸ ਹੈ ਹੀ।
ਠੀਕ ਹੈ ਤਾਂ ਵੀਰੇ।
ਬਿਲਕੁਲ।
ਇਹ ਤਾਂ ਭੈਣ ਦੀ ਕੱਚੀ ਵੀ ਐਡੀ ਗਾਇ।
ਹੁਣ ਤਾਂ ਕੱਪੜੇ ਵੇਚ ਹੁਣ ਕੋਈ ਮੁੱਲ ਨਹੀਂ ਹੈਗਾ।
ਮੈਂ ਬਾਈ ਭਤੀਜੇ ਨੂੰ ਬੱਚਾ ਲੈ ਕੇ ਦਿੱਤਾ ਆਇਆ ਬੱਕਰੀ ਦਾ ਪੰਜ ਹਜ਼ਾਰ।
ਚਾਹ ਦੇ ਨਾਲ ਹੀ ਆਇਆ ਦੋ ਟਾਈਮ।
ਆਈ ਵੀ ਕੇ ਚੱਲ ਜਾਣਾ
ਚਲੋ ਤੇਰੀ ਮਰਜ਼ੀ ਹੈ, ਵਧੀ ਕਿਸੇ ਨੂੰ ਲੈਣਾ ਕਰੀਏ ਇਹ ਜਾਊਗੀ ਫਿਰ।
ਹਾਂ ਹਾਂ, ਇਹ ਆ ਜਾ ਕਿਉਂ ਫਿਰ ਉਹ ਤਾਂ ਕੋਈ ਗੱਲ ਨਹੀਂ, ਫਿਰ ਦਾ ਦੇਣਾ।
ਠੀਕ ਆ। ਲਾ ਦੇ ਤੂੰ ਵੀ ਜਿਹੜਾ
ਲੱਗੇ ਬਈ ਬੱਕਰੇ ਦੇ ਉੱਤੇ, ਦੇਖੋ ਬੱਕਰਾ।
ਦੱਸ ਓਏ।
ਨਾ ਤੂੰ ਦੱਸ ਯਾਰ ਮੈਨੂੰ ਯਾਰ, ਮੈਂ ਤਾਂ ਲੜਾਈ ਲੈਣੇ ਨੇ।
ਉਹ ਤੈਨੇ ਕਹਿਤਾ ਜੋ ਠੀਕ ਹੈ ਫਿਰ।
ਕਿਉਂ ਜੀ?
ਉਹ ਭਾਊ, ਇਹ ਮੇਰੇ ਗੱਲ ਸੁਣ ਲਓ ਨਾ, ਇਹ ਸਾਂਭ ਨਹੀਂ ਹੋਇਆ ਚਾਰ ਆਹਾ ਦਿਨਾਂ ਚ, ਆਹ ਦਿਨਾਂ ਸਾਂਭ ਨਹੀਂ ਹੋਇਆ, ਤੀਹ ਕਹਿੰਦੇ ਆ।
ਉਹ ਦੇ ਦੇ ਬੱਕਰਾ, ਪੈਸੇ ਵਧੀਆ ਲੱਗ ਗਏ।
ਇਹ ਥੋੜਾ ਤੈਨੂੰ ਪਤਾ ਹੀ ਹੈ ਚਾਚਾ ਕਿੰਨਾ ਚਿਰ ਸਾਂਭਿਆ
ਹਾਂ, ਤੁਸੀਂ ਮੈਂ ਕਿਹਾ ਫਿਰ ਤੀਹ ਦਾ ਪੱਚੀ ਦਾ ਤੀਹ ਦਾ ਲੈ ਜਾਓ ਪਰ ਬੱਕਰਾ
ਉਹ ਨਾ ਥੋੜਾ, ਇੱਕ ਮਿੰਟ ਕੱਲ।
ਬੱਕਰਾ ਵੀ ਨਵੀਂ ਉਮਰ ਆ।
ਚਲੋ ਕੋਈ ਨਹੀਂ, ਕੋਈ ਚੱਕਰ ਨਹੀਂ, ਜੇ ਦੇਣਾ ਫਿਰ ਦੇ ਦੇ ਯਾਰ।
ਵੀ ਕੀ ਹੋਇਆ ਸੰਦ ਕਰਨੀ ਆ। ਹਾਂ, ਉਹ ਭਾਈ, ਮੈਂ ਤੁਹਾਨੂੰ ਦੱਸਿਆ ਸਾਂਭ ਨਹੀਂ ਹੋਇਆ ਨਾ ਬਾਅਦ ਚ ਥੋੜਾ ਜਿਹਾ, ਹੋਰ ਤਾਂ ਨਹੀਂ ਗੱਲ ਬੱਕਰੇ ਚ
ਮਾਮਾ
ਹਾਂ
ਚਲੋ ਕੋਈ ਨੀ।
ਤੈਨੇ ਪਤਾ ਤੇ ਪੱਚੀ ਲਾ ਕੇ ਪੰਜ ਪਤਾ।
ਹਾਂ, ਇੱਥੇ ਜਾ, ਇੱਥੇ ਜੋ ਗਾਹਾਂ ਲੈ ਗਿਆ ਮਾਰਾ ਥੋੜੇ ਪੈਸੇ ਲਾਊਗਾ ਫੜਾ।
ਦੱਸੀ ਚੱਲੋ ਜੀ। ਆਹ ਭਾਈ ਲਾਗੇ ਖੜਾ ਆ, ਦੱਸੀ ਚੱਲੋ। ਆਹੋ, ਕੋਈ ਨਹੀਂ, ਕੋਈ ਨੀ। ਦੱਸੋ।
ਭਾਈ ਨੂੰ ਫੜਾ, ਕੋਈ ਗੱਲ ਆ।
ਉਹ ਯਾਰ ਪੈਸਾ ਹੀ ਕੀ ਫੜਦਾ ਨਹੀਂ ਥੋੜੇ ਚੋਂ।
ਲੈ ਫੜਾ ਯਾਰ, ਸਹੀ ਬੋਲ।
ਤੇ ਇਕੱਤੀ ਹਜ਼ਾਰ ਦਾ ਬੱਕਰਾ ਦੇ ਯਾਰ।
ਕੀ ਪੰਜ ਸਾਲ ਦਾ ਬਣ ਹੈ?
ਇਹਦਾ ਚਾਲੀ ਦਾ ਕਿਹਾ ਯਾਰ ਹੁਣ ਯਾਰ ਹੁਣ ਰੁਪਿਆ ਫੁੱਲ ਨੇ।
ਮੈਂ ਇੱਕੋ ਹੀ ਗੱਲ ਪੰਤਾਲੀ ਨੂੰ ਗਿਆ, ਬਿਲਕੁਲ ਸਾਰਾ ਹੀ ਲਾ ਕੇ ਮੈਂ ਪੰਤਾਲੀ ਕਹਿ ਤਾ, ਪਚਵੰਜਾ ਪੰਜਾਹ।
ਮੈਂ ਨਹੀਂ ਸਾਰਾ ਲਾ ਕੇ ਤੈਨੂੰ ਨੰਬਰ ਮਾਰਿਆ ਤੈਨੂੰ ਮੈਂ ਕਰੀ।
ਦੇ ਬਈ, ਠੀਕ ਆ ਰੇਟ ਤਾਂ ਯਾਰ। ਲਾ ਕੇ ਛੱਡਤਾ
ਹਾਲ ਫੜੋ, ਜੇ ਲੈਣਾ ਤਾਂ ਲੈ ਲਓ, ਪੈਂਤੀ ਜਾਂ ਦੇਣਾ ਨਹੀਂ ਨਹੀਂ ਹੈ ਗੱਲ ਨਹੀਂ ਕੋਈ।
ਝੰਡਾ ਲਾ ਕੇ ਛੱਡਤਾ ਸਾਰਾ।
ਚਾਲੀ ਨੂੰ ਨਹੀਂ ਕਿਹਾ ਮੈਂ, ਪੰਤਾਲੀ ਚਾਲੀ ਤੇ ਨਹੀਂ ਲੈਣਾ, ਲੈ ਲਿਓ, ਨਹੀਂ ਲੈਣਾ ਨਹੀਂ, ਕੋਈ ਗੱਲ ਨਹੀਂ।
ਉਹ ਯਾਰ ਯਾਰ ਸਰੋਪਾ ਯਾਰ ਯਾਰ ਉਹ ਤੇ ਖੜਤਾ ਯਾਰ ਇੱਥੇ ਤੂੰ ਗਾਣੇ ਗਾ ਕਰੇ।
ਮੈਂ ਹੁਣ ਖਾਣਾ ਮੈਂ ਕੀ ਪਤਾ ਜਾਰੇ ਲੱਭਣ।
ਜੇ ਜਦੋਂ ਮੈਂ ਮੁੱਲ ਲਾ ਰਿਹਾ ਪੱਕਾ ਮੁੱਲ ਲਾ ਰਿਹਾ ਮੈਂ।
ਹਾਂ ਠੀਕ ਹੈ, ਲਾ ਲਓ ਤੁਸੀਂ, ਲਾ ਲਓ ਬਸ, ਹੁਣ ਇਦੋਂ ਘੱਟ ਨਹੀਂ ਦੇਣਾ।
ਗਾਹਾਂ ਦਾ ਕਿਹੜਾ ਕੋਈ ਹੋਰ ਲਾ ਦੂਗਾ?
ਕੋਈ ਨਹੀਂ ਲਾਵੇ ਕੋਈ ਨਾ ਲਾਵੇ, ਉਹ ਤਾਂ ਵੱਖਰੀ ਗੱਲ ਹੈ।
ਕਰ ਦਿਓ ਓਏ ਮਾੜਾ ਮਾੜਾ ਨਾ।
ਹਾਂ,
ਹਾਂ ਚਾਚਾ, ਤੂੰ ਕੀ ਲਾਤਾ?
ਇਕੱਤੀ ਲਾ ਬਾਬਾ ਜੀ।
ਕੋਈ ਨਹੀਂ,
ਇਹ ਚਾਲੀ ਦਾ।
ਚਾਲੀ ਚਾਲੀ ਦਾ ਕਹਿੰਦੇ, ਚਾਲੀ ਦੇ।
ਪੈਂਤੀ ਦੇ ਆਂਦੇ ਨੇ, ਪੈਂਤੀ ਦੇ ਕਹਿੰਦਾ ਲੈ ਲੈ ਜੀ ਯਾਰ।
ਯਾਰ ਪੈਂਤੀ ਜੋ ਚਾਚਾ ਲਾ ਕੇ ਗੱਲ ਮੁਕਾਉਣੀ ਆ, ਛੋੜ ਹੀ ਹੋਈ ਆ।
ਕੋਈ ਇੱਥੇ ਕੀ ਹੈ, ਮੈਂ ਤੁਹਾਨੂੰ ਸਾਰਾ ਲਾ ਕੇ ਕਹਿ ਦਿੱਤਾ ਤੁਹਾਨੂੰ ਤਾਂ।
ਲਾ ਕੇ ਗੱਲ ਮੁਕਾਉਣੀ ਆ ਹੋਰ ਇਹ ਤੂੰ।
ਉਹ ਲੈਂਦਾ ਕੌਣ ਆ?
ਕਾਲਾ ਲੈਂਦਾ
ਕਾਲਾ ਕਿਹੜਾ?
ਦਬਾ ਯਾਰ
ਉਹ ਆ ਜਾਓ ਕਾਲੇ।
ਬੱਕਰਾ ਲਵੇ ਲੱਗੇ ਪਿਆ ਬਾਈ।
ਹਾਂ ਲਵੇ ਲੱਗਿਆ ਮਾਮਾ, ਤੈਨੇ ਜਿਵੇਂ ਲਾਤਾ ਬਸ।
ਨਹੀਂ ਯਾਰ ਕਾਲੇ ਓਏ,
ਮੈਂ ਇਕੱਤੀ ਦਾ ਬਾਬਾ ਜੀ।
ਹਾਂ ਲਾਤਾ ਬਸ।
ਬਾਈ ਯਾਰ, ਨਹੀਂ ਯਾਰ, ਲਾ ਯਾਰ।
ਨਹੀਂ ਐ ਪੁੱਛੇ ਬਿਨਾਂ ਨਹੀਂ ਮੈਂ ਲਾਉਂਦਾ ਹੈਗਾ।
ਲਾ ਯਾਰ ਚਾਚਾ।
ਉਹ ਤੂੰ ਕਹਾਂ ਕਹਾਂ ਗੁੰਜਾਇਸ਼ ਨਹੀਂ
ਉਹ ਨਹੀਂ ਯਾਰ, ਚੱਲ
ਇੱਕ ਮਿੰਟ,
ਤੈਨੂੰ।
ਕਰ ਦੇ।
ਪੁੱਛੇ ਬਿਨਾਂ ਨਹੀਂ ਹੈਗਾ। ਤੂੰ ਤੂੰ ਚੱਲ ਫਿਰ, ਤੂੰ ਚੱਲ।
ਚੱਲੂਗਾ ਯਾਰ ਤਾਂ ਮੈਂ ਖੜਾ, ਜਾਂ ਤੈਨੂੰ ਕਹਤਾ ਨਾ ਚੱਲੂ ਫਿਰ ਗਈ।
ਉਹ ਖੜਾ ਤਾਂ ਹੈ ਹੁਣ ਕਹਿੰਦਾ ਹੋਰ ਹੋਰ
ਤੂੰ ਖੜਾ ਲੈ ਫੜ ਜੀ, ਇੱਕ ਹਜ਼ਾਰ ਤੋਂ ਹੋਰ ਪਾ ਦੇ।
ਆਹੋ ਖੜੇ ਅਸੀਂ। ਮਸਲਾ ਗੱਲ ਖਤਮ। ਜੇ ਬਾਈ ਦੇਣਾ ਤਾਂ ਫੜਾ ਦੇ।
ਯਾਰ ਇੱਕ ਹਜ਼ਾਰ ਘੱਟ ਚੌਂਤੀ ਦਾ ਬੱਕਰਾ ਹੋ ਗਿਆ,
ਲੈ
ਨਾ ਨਾ ਐ ਗੱਲ
ਫੜ ਲਾ ਯਾਰ,
ਚੱਲ,
ਸੌਦੇਬਾਜ਼ੀ ਥੋੜੀ।
ਨਾ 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 ਨਾ, ਜੇ
ਆ ਲੈ ਫੜ।
ਜੇ ਤੇਰਾ ਦਿਲ ਮੰਨਦਾ ਦੇ
ਹਾਂ
ਜਿੱਥੇ ਤੈਨੂੰ ਮੈਂ ਕਿਹਾ ਹੈਗਾ
ਦੇ।
ਵੀਰੇ, ਕਹਿਤਾ ਬਸ।
ਉੱਥੋਂ ਪੈਸੇ ਦੇ ਦੇ।
ਆਪਾਂ ਭਜਾਉਂਦੇ ਨੇ ਇਹਨੂੰ, ਇਹ ਵੀ ਤੇਰਾ ਮਾਣ ਕੀਤਾ।
ਵਿੱਚੋਂ ਦਲਾਲੀ ਵੀ ਜਾਣੀ ਦੇ ਜਾ ਬਈ।
ਉਹੀ ਤਾਂ ਗੱਲ ਆ, ਬਿਹਾਰ ਨਹੀਂ ਨਾ ਗੱਲਾਂ।
ਦਲਾਲੀ ਦਾ ਯਾਰ ਲਊਗਾ ਹੀ ਅਗਲਾ ਹੁਣ।
ਉਹ ਤਾਂ ਅਗਲਾ ਲਊਗਾ ਜਿਹੜਾ ਮੱਥਾ
ਇਹ ਜਾਊ ਜਾਊ ਯਾਰ, ਹੁਣ ਮੈਂ ਮੱਥਾ
ਉਹਨੇ ਚੌਂਤੀ ਨੂੰ ਕਹਿਤਾ ਉਹਨੇ, ਮੈਂ ਚੌਂਤੀ ਨੂੰ ਦੇ ਦੂੰਗਾ,
ਮਾਰਦਾ
ਨਾ ਮੈਂ ਮੱਥਾ ਨਹੀਂ ਮਾਰਦਾ,
ਲੈ
ਚੌਂਤੀ ਨੂੰ ਦੇ ਦੂੰਗਾ।
ਜੋ ਇਹਨੂੰ ਮੈਂ ਕਹਿਤਾ।
ਦੇਣੀ ਆ ਦਲਾਲੀ, ਇਹਦੇ ਵਿੱਚ ਦਲਾਲੀ ਤਾਂ ਦੇਣੀ ਆ,
ਹਾਂ, ਦੇਣੀ ਆ, ਉਹ ਉਹ ਥੋੜਾ ਲਾ ਦੇਣੀ ਆ।
ਮੱਥਾ ਨਹੀਂ ਮਾਰਦਾ।
ਇਹ ਤਾਂ ਭੱਜਦਾ, ਇਹ ਤਾਂ ਭੱਜਦਾ, ਆਪਾਂ ਤੈਨੂੰ ਹਜ਼ਾਰ ਵਧਵਾ ਕੇ ਤਾਂ ਫੜਾ
ਦਲਾਲੀ ਤਾਂ ਦੇਣੀ ਆ।
ਹਾਂ,
ਨਹੀਂ, ਯਾਰ ਦਾ ਨਹੀਂ ਕੋਈ ਫਰਕ ਹੈਗਾ ਬਾਈ।
ਹਜ਼ਾਰ ਪੰਜ ਸੌ ਦਾ ਮਹਿੰਗਾ ਨਹੀਂ ਤਾਂ
ਚੌਂਤੀ ਨੂੰ ਚੌਂਤੀ ਨੂੰ ਹੋਇਆ ਬਾਈ,
ਉਹ
ਸਸਤਾ ਨਹੀਂ, ਉਹ ਤਾਂ ਨਹੀਂ ਗੱਲ।
ਇਹ ਤੋਂ ਘੱਟ ਇਹ ਤੋਂ ਘੱਟ ਨਹੀਂ ਹੋਣਾ ਭਾਜੀ ਹੁਣ।
ਬਾਈ ਯਾਰ ਅਸੀਂ ਵੀ ਵੇਚਣਾ ਯਾਰ, ਪੰਜ ਚਾਰ ਸੌ ਦਾ ਮਸਲਾ ਹੁੰਦਾ।
ਉਹ ਮੈਂ ਚਾਲੀ ਕਿਹਾ ਹੀ ਨਹੀਂ, ਮੇਰੀ ਤਾਂ ਗੱਲ ਸੁਣੋ, ਚਾਲੀ ਨੂੰ
ਚਲੋ ਤੇਰੀ ਮਰਜ਼ੀ।
ਉਹ ਹੁਣ ਫਰਕ ਕਿੰਨਾ ਕੁ ਰਹਿ ਗਿਆ?
ਕਿਹਾ ਹੀ ਨਹੀਂ।
ਦੋ ਹਜ਼ਾਰ ਦਾ ਫਰਕ ਆ।
ਮੈਂ ਕਿਰਾਇਆ ਵੀ ਲਾ ਕੇ ਆਇਆ ਇਹਨਾਂ ਗੱਡੀ ਦਾ, ਇਹ ਕਿਹੜਾ ਆਪਣੇ ਆ ਗਿਆ ਆ।
ਕਿਰਾਇਆ
ਉਹ ਯਾਰ ਨਹੀਂ ਮੰਨਦਾ ਹੈਗਾ ਯਾਰ।
ਉਧਰੀ ਦਾ ਹੀ ਲੈ ਚੱਲੋਗੇ ਸਾਨੂੰ ਨਾਲ।
ਉਹ ਨਹੀਂ।
ਲੈ ਚੱਲਾਂਗੇ
ਨਹੀਂ
ਮੈਂ ਕਿਹਾ ਲੈ ਚੱਲਾਂਗੇ।
ਇੱਕੋ ਹੀ ਗੱਲ ਕਰੀ ਜੇ ਦੇਣ ਵਾਲੀ ਗੱਲ ਹੈ।
ਮਤਲਬ ਗੱਲ ਦਾ ਯਾਰ ਯਾਰ ਬਾਈ ਗੱਲ ਤਾਂ ਸੁਣ ਲੈ, ਉਹ ਮੰਨਦਾ ਨਹੀਂ ਯਾਰ।
ਹਾਂ
ਆ ਫੜ, ਤੁਹਾਨੂੰ ਬੱਤੀ ਕਰਦਾ ਮੈਨੂੰ ਲਿਖਾਈ ਆਪੇ ਕਰਾ ਦੇ ਬਸ।
ਕੋਈ ਨਾ ਮੰਨੇ। ਉਹ ਨਹੀਂ ਭਾਈ ਕਿਹੜੇ
ਹੁਣ ਤਾਂ ਕੋਈ ਫਰਕ ਨਹੀਂ ਹੈਗਾ।
ਰੱਖ ਲੈ ਯਾਰ ਬਾਈ, ਹੁਣ
ਸਾਡੇ ਸਾਡੇ ਹੁਣ ਪੂਰੀ ਖਾਣੇ ਦਾ ਖਾਂਦਾ
ਉਹ ਕੀ ਖਾਣਾ ਮੈਂ
ਫੜਾ ਦੇ ਫਿਰ ਯਾਰ,
ਫੜਾ ਦੇ ਮਾਮਾ, ਛੱਡ ਦੇ ਮਾਮਾ।
ਦੇ ਦੇ ਯਾਰ ਬਾਈ, ਕਾਹਦੇ ਪਿੱਛੇ
ਛੱਡ ਦੇ। ਮੈਂ ਕਿਹੜਾ ਸਾਨੂੰ ਕਹਿੰਦਾ, ਮੈਂ ਤਾਂ ਕਹਿੰਦਾ ਛੱਡ ਦੇ।
ਉਹਦਾ ਪਹਿਲਾਂ ਭਾਵੇਂ ਤੀਹ ਤੋਂ ਮਰਿਆ ਫੇਰ
ਮੈਂ ਚੁਤਾਲੀ ਤੋਂ ਘੱਟ ਹੁਣ ਤਾਂ ਤਰਤਾਲੀ ਚੁਤਾਲੀ ਤੋਂ ਘੱਟ ਦੇਣਾ ਨਹੀਂ।
ਚੌਂਤੀ ਬਾਈ, ਚੌਂਤੀ ਚੌਂਤੀ ਕਹਿੰਦੇ ਉਹ, ਚੁਤਾਲੀ ਨਹੀਂ ਚੌਂਤੀ।
ਹੈ ਉਹ ਚੌਂਤੀ ਚੌਂਤੀ ਚੌਂਤੀ, ਮੈਂ ਚਾਲੀ ਕਿਹਾ ਨਹੀਂ, ਚੌਂਤੀ ਚੌਂਤੀ।
ਨਾ ਉਹ ਉਹਨੇ ਉਹਨੇ ਕਿੰਨਾ ਕਿਹਾ?
ਓ ਦੋ ਹਜ਼ਾਰ ਦਾ ਫਰਕ ਆ ਯਾਰ।
ਉਹ ਹਰ ਪੰਜ ਸੌ ਪਤਾ ਰੱਖ ਪਰਾਂ ਯਾਰ।
ਲੈ ਸਾਢੇ ਬੱਤੀ ਦਾ ਹੋ ਗਿਆ।
ਉਹ ਨਹੀਂ ਨਹੀਂ ਨਹੀਂ, ਉਹ ਨਹੀਂ, ਮੈਂ ਕਿਹਾ ਉਹ
ਛੱਡ ਛੱਡ ਉਹ ਬਸ ਉਹ ਬਸ ਉਹ
ਲਿਖਾਈ ਵੀ ਹੋ ਗਈ, ਉੱਥੇ ਹੀ
ਨਹੀਂ ਹੋਈ
ਲਿਖਾਈ ਵੀ ਹੋ ਗਈ, ਉਹ ਲਿਖਾਈ ਵੀ ਹੋ
ਗਿਆ।
ਇੱਕ ਇਹ ਪੁੱਛ ਲੈਣਾ ਜਿਹੜਾ ਬੱਕਰਾ, ਪੁੱਛ ਲੈ
ਲਿਖਾਈ ਵੀ ਹੋ ਗਈ ਸਾਡੀ।
ਉਹ ਲਿਖਾਈ ਥੋੜੀ ਹੋਈ ਆ,
ਉਹਨੂੰ ਆ ਲੈਣ।
ਨਾ ਚਲਾਵੇ, ਕਾਹਦੇ ਪਿੱਛੇ ਹੁਣ ਤੁਸੀਂ ਕਰੀ ਜਾਂਦੇ ਹੋ?
ਸਾਡੇ ਲਿਖਾਈ ਵੀ ਹੋਣੀ ਆ।
ਉਹ ਹੋਈ ਜਾਵੇ ਫੇਰ ਵੀ ਅਸੀਂ ਵੀ ਕਿਰਾਇਆ ਲਾ ਕੇ ਆਏ
ਸਾਰਾ ਕੁਝ ਹੀ ਲਿਖਾਈ ਵੀ ਨੂੰ
ਹੋਰ ਕੀ ਹੋ ਗਿਆ ਫਿਰ?
ਆ।
ਤਾਂ ਤੇਤੀ ਹੋ ਗਿਆ ਫਿਰ ਤਾਂ।
ਹਾਂ, ਲਿਖਿਆਈ ਆਪੋ ਆਪਣੀ ਹੈ।
ਪੰਜ ਚਾਰ ਸੌ ਪਿੱਛੇ ਕਾਹਨੂੰ ਅੜਦਾ ਦੇ ਦੇ।
ਦੇ ਦੇ ਬਾਈ, ਦੇ ਦੇ।
ਤੇਤੀ ਨੂੰ ਬੱਕਰਾ ਲੈ ਜਾ ਗੱਲ।
ਉਹ ਬਾਈ ਤੇਤੀ ਦੀ ਹੋ ਗਿਆ। ਸਾਡੇ ਸਾਡੇ ਵਜੇ ਲਿਖਾਈ ਕਰਾਤੀ।
ਨਹੀਂ ਠੀਕ ਆ, ਲਿਖਾਈ ਤਾਂ ਉਹਨੀ ਕਰਾਉਣੀ, ਲਿਖਾਈ ਨਹੀਂ ਮੈਂ ਕਰਾਉਣੀ, ਲਿਖਾਈ ਤਾਂ ਉਹਨੀ ਕਰਾਉਣੀ।
ਲਿਖਾਈ ਕਿਉਂ ਨਹੀਂ ਕਰਾਉਣੀ ਯਾਰ?
ਚੱਲ ਦਵੋ ਯਾਰ ਸਾਢੇ ਬੱਤੀ ਕਾਲੇ ਦੇ ਬਾਈ, ਸਾਢੇ ਬੱਤੀ
ਫੇਰ ਲਿਖਾਈ ਕਰਾਉਣੀ ਫੇਰ ਚੁੱਪ ਹਨਾ।
ਪੈਸੇ ਦੇ ਦੇ ਚੱਲ ਖਾਈ ਆਪੀ ਕਰਾ
ਲਿਖਾਈ ਕਰਾ ਦੂਗਾ ਯਾਰ। ਚੱਲ ਕਰ ਪਰਾਂ ਕਰਾ ਦੂ ਬਾਈ, ਤੂੰ ਕਰਾ ਦੀ
ਹੁਣ ਆਪੋ ਆਪਣੀ ਲਿਖਾਈ
ਉਹ ਤਾਂ ਡੇਢ ਹੁਣ ਕਾਰੇ ਮਾੜੀ
ਯਾਰ, ਤੂੰ ਕਰਾਈ ਯਾਰ,
ਉਹ ਛੱਡ ਦੇ, ਛੱਡ ਦੇ, ਕੋਈ ਗੱਲ ਨਹੀਂ।
ਉਹ ਕੀ ਹੋ ਗਿਆ ਫਿਰ?
ਬਸ ਅਸੀਂ ਦੇ ਲਾਂਗੇ ਲਿਖਾਈ। ਹੋਰ ਦੱਸ।
ਭੈਣ ਚੋਦਾ ਸਾਲਾ ਰੌਲਾ ਪਾਈ ਜਾਂਦਾ ਸਾਲਾ।
ਚੱਲ ਦੇ ਯਾਰ ਤੂੰ, ਸਾਢੇ ਬੱਤੀ ਦਾ ਹੋ ਗਿਆ, ਲੈ ਲਿਖਾਈ ਕਰਾ।
ਲਿਖਾਈ ਅਸੀਂ ਦੇ ਲਾਂਗੇ, ਬਸ
ਸਾਰਾ ਕੁਝ ਤੈਨੂੰ ਮਾਰਨ ਫਿਰੀ ਜਾਂਦਾ ਜੀ।
ਉਹ
ਪੰਜਾਹ ਪੰਜਾਹ ਇਕੱਠੇ ਕਰਕੇ
ਸਾਲਾ ਫਾਇਦਾ ਦੋ ਸੌ ਦਾ ਕੀ ਕਰਨਾ ਹੈ?
ਸਾਡੇ ਸੁੱਟੇ ਨਹੀਂ ਕਰਾਉਣਾ, ਮੈਂ ਛੂਟ ਕਰ ਦੂੰ, ਤੇਤੀ ਨੂੰ ਹੀ ਕਰਨਾ।
ਨਹੀਂ, ਦੋ ਸੌ ਦਾ ਫਾਇਦਾ ਕੀ
ਛੂਟ ਕਰਦੀ ਆ ਉਹ
ਲੈ ਯਾਰ ਬਾਈ ਤੂੰ
ਕੀ ਯਾਰ, ਇੱਕ ਪਾਸੇ ਨੂੰ ਤਾਂ ਖੜ ਬਾਈ।
ਬਾਈ ਸਾਢੇ ਬੱਤੀ
ਸਾਡੇ ਸੂਟੇ ਨਹੀਂ ਕਰਾਉਣਾ ਨਹੀਂ ਨਹੀਂ
ਪੂਰਾ ਹੋ ਗਿਆ ਬੱਕਰਾ।
ਕਰ ਕੀ
ਮੈਂ
ਉਹ ਵੀਰੇ
ਕਰਦੇ ਆ?
ਤੁਹਾਨੂੰ ਦੱਸਿਆ ਮੈਂ ਛੂਟ ਕਰ ਦੂੰਗਾ, ਗੱਲ ਨਹੀਂ ਪੜੀ।
ਛੋੜ ਕੇ ਨਹੀਂ ਹਜ਼ਾਰ ਕਰੇਗਾ?
ਹਜ਼ਾਰ ਰੁਪਇਆ ਕਰਦੀ ਯਾਰ, ਚੱਲ
ਪੰਜ ਸੌ ਕਰੂ, ਉਹ ਕਹਿੰਦਾ ਮੇਰੇ
ਪੰਜ ਸੌ ਕਰ ਦੂੰਗਾ ਛੂਟ ਕਰ।
ਪੰਜ ਸੌ ਛੱਡੂਗਾ ਬਾਈ।
ਬਾਬਾ ਹੀ ਹੈ ਤੇਤੀ
ਬਾ ਠੀਕ ਆ, ਪੰਜ ਸੌ ਛੂਟ ਆ,
ਜਾਂ ਪੰਜ ਸੌ ਛੱਡ ਦੀ ਯਾਰ, ਚੌਂਤੀ ਉਹ ਤੇਤੀ ਦਾ ਹੋ ਗਿਆ, ਪੰਜ ਸੌ ਛੱਡੂ ਆਪਾਂ ਨੂੰ।
ਪੰਜ ਸੌ ਛੱਡੂਗਾ।
ਬਸ ਠੀਕ ਹੈ, ਚੱਲ ਵੀ ਛੱਡ ਬੰਨ ਚਾਚਾ।
ਸਾਡਾ ਛੱਡ ਦੇ ਹੁਣ,
ਕਰ ਉਹ
ਉਹ ਆ
ਛੱਡ ਦੇ ਹੁਣ।
ਰੱਸਾ ਤਾਂ ਨੀ ਲੈ ਕੇ ਭੱਜਦੇ ਦਾ।
ਲੈਨੇ ਆ ਲੈਨੇ ਭਾਈ, ਫੜ ਲਈ ਲੱਕੜ ਹੋ ਗਿਆ। ਉਹਨੂੰ ਆ ਤਾਂ ਲੈਣੇ ਮਾੜਾ ਜਿਹਾ।
ਲੈ ਚਾਚਾ ਫੜ ਲਾ।
ਮਾਂ ਜੀ ਲੈ ਕੇ ਭੱਜੂ ਬੱਕਰਾ।
ਨਹੀਂ ਭੱਜਦਾ ਲੈ ਕੇ।
ਬੜੇ ਲੋਕ ਕਹੇ ਯਾਰ।
ਮੈਂ ਕਿਹੜਾ ਕਹਿੰਦਾ ਲੈ ਕੇ ਭੱਜੋ। ਹੈਲੋ ਭਾਈ, ਆ ਤਾਂ ਅਸੀਂ ਦੋ ਮਿੰਟ ਆਇਆ ਇੱਕ ਵਾਰੀ।
ਮੱਥੇ ਤੇ ਥਾਪੀ ਮਾਰ ਦੇ।
ਹਾਂਜੀ ਹਾਂ।
ਤੂੰ ਇੱਕ ਇੱਕ ਮਿੰਟ ਆ ਜਾ ਬਸ ਇੱਥੇ।
ਦੇਖੀ ਬਈ।
ਆ ਜਾ।
ਕਰ ਲੈ ਬਾਈ। ਚੇਲੇ ਮਾਰ ਕੇ ਗੁਰੂਆਂ ਦੇ ਚੇਲੇ ਕੌਣ ਨੇ?
ਉਹਦਾ ਪਾਲਿਆ ਵਾ ਰੂਹ ਆਇਆ ਤੁਸੀਂ ਤਾਂ ਐਵੇਂ ਪੈਸੇ।
ਤੀਹ ਹਜ਼ਾਰ ਨਾਲ ਬੜਾ ਚਾਲੀ ਹਜ਼ਾਰ ਸਾਲ ਨੂੰ ਲੈ ਲਈ।
ਠੀਕ ਬੋਲੀ ਆ।
ਤੂੰ ਪੰਜਾਹ ਹਜ਼ਾਰ ਨੂੰ ਦੇ ਮੈਨੂੰ।
ਐ ਕਮਾਈ ਨਾ ਭੈਣ, ਦਸ ਹਜ਼ਾਰ ਦਾ ਵਿਆਜ ਬਣਦਾ ਭੈਣ ਦਾ।
ਆਹ ਤਾਂ ਵੀ ਬਾਬਾ ਆ ਖੜਾ ਬਾਬਾ ਸਾਹਿਬ ਤੁਹਾਨੂੰ ਮੇਥੋਂ ਦੇ ਨਾਲ ਦੇ।
ਉਹ ਚਾਹ ਦਾ ਖਾਦਾ ਵੀ ਲੱਗਦਾ।
ਚੱਲ ਪਚਵੰਜਾ ਪਚਵੰਜਾ ਹਜ਼ਾਰ ਨੂੰ ਦੇ।
ਬਈ ਵਿਆਜ ਨਹੀਂ ਨਾ ਬਣਦਾ ਹੈਗਾ ਜੀ, ਵਿਆਜ ਜਾ ਕੇ ਲੈ ਲਾਉਣਾ।
ਤੇ ਤੈਨੂੰ ਤਾਂ ਪਚਵੰਜਾ ਪਚਵੰਜਾ ਹਜ਼ਾਰ ਨੂੰ ਮੈਂ ਲੈਣਾ ਦੇ।
ਤੂੰ ਬੰਦਾ ਤਾਂ ਲਿਆ, ਕਿਹੜਾ ਬੰਦਾ ਲੈਣਾ?
ਆ ਖੜਾ ਬਾਬਾ,
ਮੈਂ ਹੀ ਲੈ ਜੂ ਦੇ ਦੇ ਚਾਲੀ ਹਜ਼ਾਰ ਦੀ।
ਜਾਂ ਪਚਵੰਜਾ ਹਜ਼ਾਰ ਨੂੰ ਮੈਂ ਲੈਣਾ, ਮੈਨੂੰ ਦਵਾ ਨਾਲ ਦੀਆਂ ਸਾਲ ਨੂੰ ਜਾ।
ਚੱਲ
ਬਈ ਬਾਬਾ ਦਾ ਤੁਸੀਂ ਆਪਦੀ ਮਰਜ਼ੀ ਨਾਲ ਲਊਗਾ, ਆਪਾਂ ਆਪਦੀ ਮਰਜ਼ੀ ਨਾਲ ਲਵਾਂਗੇ।
ਚੱਲ ਤੂੰ ਇਉਂ ਕਰ। ਨਹੀਂ ਦੇਖੋ, ਤੈਂ ਵੀ ਜਾਇਜ਼ ਲਾਇਆ, ਉਹਨੇ ਵੀ ਜੋ ਮੰਗਿਆ ਜਾਇਜ਼ ਮੰਗਿਆ, ਪਰ ਰੱਬ ਲੱਗਦਾ ਸੌਦਾ ਕਰੋ।
ਪਾਠ ਬਾਬਾ ਦੂ ਦੂਏ ਸੂਏ ਪੜ ਮੂੰਹ ਪੱਟ ਲਾ ਦੂਏ ਸੂਏ।
ਬੱਕਰੀ ਬੱਕਰੀ ਮੈਂ ਤੁਹਾਨੂੰ ਦੱਸਦਾ, ਮੈਂ ਪਹਿਲੇ ਦੇਖ ਲਈ, ਬੱਕਰੀ ਬਹੁਤ ਚੰਗੀ ਆ, ਮਾੜੀ ਨਹੀਂ ਹੈ ਬੱਕਰੀ।
ਇਹ ਕੋਈ ਬਾਹਰੋਂ ਹੀ ਲਈ, ਆਪਾਂ ਘਰੋਂ ਪਾ ਕੇ ਲਿਆਏ ਆ।
ਦੂਜੇ ਸੂਏ ਪੱਠ ਚੰਗੀ, ਡਬਲ ਦੂਰੇ ਬੰਦ ਦੀ ਪੱਠ ਆ, ਬਣਨ ਵਾਲੀ ਆ। ਗਾਂ ਨੂੰ ਬੱਕਰੀ ਨੇ ਦੱਸਣਾ ਹੀ ਆ ਜਿਉਂ ਜਿਉਂ ਨੇ ਚੜਨਾ ਸੂਏ ਨੂੰ।
ਨਾ ਬੱਕਰੀ ਠੀਕ ਹੈ।
ਦੇਖ ਦੰਦ ਫਰੈਸ਼ ਦੰਦ ਪਏ ਐਨ।
ਹੁਣ ਮੈਨੂੰ ਰਾਹ ਦਿੱਤਾ ਨਾ ਤੂੰ, ਹੁਣ ਮੈਨੂੰ ਸੌਖਾ ਪਊ ਭਰਨਾ। ਲਾ ਗੇੜੇ ਨਾਲ ਆ ਗਿਆ, ਬੱਕਰੀ ਗਈ।
ਹੁਣ ਸਾਡੇ ਖੜੇ ਤੇ ਲੈ ਜਾ ਯਾਰ, ਅਸੀਂ ਕੰਨ ਕੰਨ ਫੜਦੇ ਆ।
ਨਹੀਂ, ਮੈਂ ਨਹੀਂ ਇਹ ਬਣਾ ਬੰਦਾ ਘਰ ਦੇ ਅੱਗੇ ਤੋਂ ਮੈਂ ਲੈ ਕੇ ਲੈ ਜਾਂਦਾ ਬੱਕਰੀਆਂ। ਚਲ ਆਪਾਂ ਨੇ
ਉਹ ਛਾਲ ਮਾਰ ਦੇ।
ਤੈਨੂੰ ਮੈਨੂੰ ਗਾਹਕ ਲਿਆਉਂਦੇ, ਤੂੰ ਲੈ ਲੈ ਫਿਰ।
ਗਾਹਕ ਤਾਂ ਤੇਰੇ ਕੋਲੇ ਹੀ ਆ।
ਗਾਹਕ ਤਾਂ ਆਇਆ ਬਈ, ਉਰੇ ਆਇਆ।
ਗਾਹਕ ਤਾਂ ਮੁੰਡੇ ਕੋਲੇ ਹੀ ਖੜੇ ਆ ਤੇਰੇ।
ਆ ਬੱਕਰੀ ਪਾਸ ਕਰ ਯਾਰ। ਆਹੋ।
ਮੈਨੂੰ ਨਹੀਂ ਬਾਈ ਨੌਲੇਜ ਹੈਗੀ, ਮੈਂ ਵੀ ਕਹਦਾ।
ਉਹ ਨੌ।
ਯਾਰ।